ਤੇ ਕਦੇ ਆਪਣੇ ਤਨ ਦੇ ਕੱਪੜੇ। ਆਪ ਜੀ ਨੇ ਭਾਈ ਗੁਰਦਾਸ ਜੀ ਕੋਲੋਂ ਗੁਰਮੁਖੀ, ਸੰਸਕ੍ਰਿਤ ਆਦਿ ਭਾਸ਼ਾਵਾਂ ਅਤੇ ਭਾਰਤੀ ਦਰਸ਼ਨ ਸ਼ਾਸਤਰ ਦੀ ਸਿੱਖਿਆ।
ਆਓ ਤੇਰੀ ਤਾਰ ਲੰਘਾ ਦਿੱਤੇ ਮਾਵਾਂ ਦੇ ਜਾਏ ਦੀ ਤਾਰ। ਵੇਦ ਸਭ ਤੇਰਾ ਦਿਲਬਰਾ ਹੁਣ ਧਰਮ ਬਚਾਏ। ਕੌਣ ਸਤਿਗੁਰ ਕਿਹੜਾ ਦਿਲਬਰ। ਸਿੱਖ ਨੇ ਵੀ ਜਪਜੀ ਨੂੰ ਆਰੰਭ ਕਰ ਦਿੱਤਾ। ਨਾ ਰਹੇ ਨਸ਼ਾਮੀ ਮਾਵਾਂ ਦੇ ਜਾਏ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦੀ ਧਰਤੀ, ਇਹ ਉਹ ਧਰਤੀ ਜਿਸ ਨੂੰ ਹਮਲਾਵਰਾਂ ਦਾ ਅਨੇਕਾਂ ਵਾਰ ਸਾਹਮਣਾ ਕਰਨਾ ਪਿਆ। ਤੇ ਇਸੇ ਕਰਕੇ ਸਿਆਣੇ ਕਹਿੰਦੇ ਨੇ, ਪੰਜਾਬ ਦੇ ਜੰਮਿਆਂ ਨੂੰ ਨਿੱਤ ਹਰਮਨ ਪਿਆਰੀ ਤੇ ਸਤਿਕਾਰਤ ਸ਼ਖਸੀਅਤ ਬਣ ਕੇ ਉੱਭਰੇ।
ਕਰਨੀ ਹੈ। ਵਿੱਚ ਦੋ ਬਾਈਟਾਂ ਮੈਨੂੰ ਚਾਹੀਦੀਆਂ ਹੋਣਗੀਆਂ ਵੀ ਤੁਹਾਨੂੰ ਪ੍ਰੋਗਰਾਮ ਕਿਵੇਂ ਲੱਗਿਆ।
ਬੱਚਿਆਂ ਨੂੰ ਵੀ ਬੇਨਤੀ ਹੈ ਕਿ ਕੁਰਸੀਆਂ ਤੇ ਕੁਰਸੀਆਂ ਦੇ ਨਾਲ ਜੋ ਜਗ੍ਹਾ ਬਣਾਈ ਗਈ ਹੈ, ਉੱਥੇ ਬੈਠ ਸਕਦੇ ਹਨ। ਦੀ ਜ਼ਰੂਰਤ ਹੈ ਤਾਂ ਉਹ ਟੇਬਲ ਤੇ ਜਾ ਕੇ ਪੀ ਸਕਦੇ। ਕਿਰਪਾ ਕਰਕੇ ਪਾਣੀ ਦੀਆਂ ਬੋਤਲਾਂ ਨਾ ਸੁੱਟੀਆਂ ਜਾਣ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸਾਂਝ ਪਵਾਉਂਦਾ ਲਾਈਟ ਐਂਡ ਸਾਊਂਡ ਸ਼ੋਅ ਹਿੰਦ ਦੀ ਚਾਦਰ। ਤਾਕਤ ਤੇ ਆਤਮਿਕ ਸ਼ਕਤੀ ਦਾ ਸੁਮੇਲ, ਯਾਨੀ ਕਿ ਸਿੱਖ ਵਿੱਚ ਸਿਰਫ ਭਗਤੀ ਹੀ ਨਹੀਂ, ਸੂਰਬੀਰਤਾ, ਨਿਡਰਤਾ, ਨਿਆਂ ਤੇ ਸੁਰੱਖਿਆ ਵਰਗੇ ਗੁਣ ਹੋਣੇ ਵੀ ਜ਼ਰੂਰੀ। ਸ੍ਰੀ ਅਕਾਲ ਤਖਤ ਸਾਹਿਬ ਦੇ ਮਸਲਿਆਂ ਦੇ ਨਾਲ ਨਾਲ ਇਹ ਸਥਾਨ ਰਾਜਨੀਤਿਕ ਤੇ ਧਾਰਮਿਕ ਜੀਵਨ ਦਾ ਕੇਂਦਰ ਬਣ ਗਿਆ, ਦਾ ਪ੍ਰਤੀਕ ਬਣ ਗਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਮੀਰੀ ਤੇ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਮਾਤਾ ਨਾਨਕੀ ਜੀ ਦੀ ਕੁੱਖੋਂ ਅੰਮ੍ਰਿਤਸਰ ਵਿਖੇ ਗੁਰੂ ਕੇ ਮਹਿਲ ਵਿੱਚ ਹੋਇਆ।
ਜੀ ਮੈਮ, ਅਸੀਂ ਹਮੇਸ਼ਾ ਅੱਜ ਦੇ ਇਸ ਪਵਿੱਤਰ ਦਿਹਾੜੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਧਰਮ ਦੀ ਰੱਖਿਆ ਕਰਾਂਗੇ ਤੇ ਸਭ ਦਾ ਭਲਾ ਮੈਂ ਸੋਚਾਂਗੇ। ਸਭ ਤੋਂ ਪਹਿਲਾਂ ਸਮੂਹ ਪੰਜਾਬ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਮਹੱਤਤਾ ਦੇ ਉੱਪਰ ਗੌਰ ਕਰਨ ਲਈ ਬੇਨਤੀ ਕਰਾਂਗੀ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਸਿੱਖੀ ਦੇ ਇਤਿਹਾਸ ਨੂੰ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਮਹਾਨ ਸ਼ਹੀਦੀ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਇੱਕ ਵੱਡਾ ਉਪਰਾਲਾ ਕੀਤਾ। ਸੋ ਸਾਨੂੰ ਆਪਣੇ ਬੱਚਿਆਂ ਤੱਕ ਆਪਣੇ ਮਹਾਨ ਇਤਿਹਾਸ, ਗੌਰਵਮਈ ਇਤਿਹਾਸ ਦੀ ਜਾਣਕਾਰੀ ਪਹੁੰਚਾਉਣੀ ਇਹ ਬਹੁਤ ਜ਼ਰੂਰੀ ਹੁੰਦੀ ਹੈ, ਤਾਂ ਹੀ ਅਸੀਂ ਜਿਉਂਦੇ ਰਵਾਂਗੇ ਜੇਕਰ ਅਸੀਂ ਆਪਣੇ ਇਤਿਹਾਸ ਨੂੰ ਪਛਾਣਾਂਗੇ। ਸੋ ਇੱਕ ਵਿਲੱਖਣ ਸ਼ਹਾਦਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੋ ਪੂਰੇ ਸੰਸਾਰ ਦੇ ਵਿੱਚ ਸ਼ਲਾਘਾਯੋਗ ਹੋਈ, ਪੂਰੇ ਸੰਸਾਰ ਦੇ ਵਿੱਚ ਲੋਕਾਂ ਨੇ ਇਸ ਚੀਜ਼ ਨੂੰ ਇੱਕ ਵਿਲੱਖਣ ਸ਼ਹਾਦਤ ਦੇ ਤੌਰ ਤੇ ਜਾਣਿਆ, ਇਹ ਸਾਡੇ ਪੰਜਾਬ ਦੇ ਬੱਚਿਆਂ ਨੂੰ ਵੀ ਜਾਣਨ ਦੀ ਲੋੜ ਹੈ। ਸੋ ਪੰਜਾਬ ਸਰਕਾਰ ਦਾ ਇਹ ਜੋ ਉਪਰਾਲਾ ਹੈ, ਇਹਦੇ ਲਈ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਧੰਨਵਾਦ।
ਸਰ, ਅੱਜ ਲਾਈਟ ਐਂਡ ਸਾਊਂਡ ਦਾ ਜਿਹੜਾ ਪ੍ਰੋਜੈਕਟ ਫਿਰੋਜ਼ਪੁਰ ਦੇ ਵਿੱਚ ਲਗਾਇਆ ਗਿਆ ਸੀ ਸਰ, ਕਿੱਦਾਂ ਦਾ ਪ੍ਰੋਜੈਕਟ ਸੀਗਾ ਔਰ ਕੀ ਮੈਸੇਜ ਸੀਗਾ?
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਸਮੁੱਚੀ ਪੰਜਾਬ ਸਰਕਾਰ ਵੱਲੋਂ ਸਿੱਖ ਇਤਿਹਾਸ ਬਾਰੇ ਅੱਜ ਲੋਕਾਂ ਨੂੰ ਲਾਈਟ ਐਂਡ ਸਾਊਂਡ ਸ਼ੋਅ ਰਾਹੀਂ, ਪ੍ਰੋਗਰਾਮ ਰਾਹੀਂ ਜਾਣੂ ਕਰਵਾਇਆ ਗਿਆ। ਵੈਸੇ ਤਾਂ ਸਿੱਖ ਧਰਮ ਬਾਰੇ ਜਿਹੜਾ ਇਤਿਹਾਸ ਹੈ, ਅਸੀਂ ਪੜ੍ਹਦੇ ਆਏ ਹਾਂ, ਸੁਣਦੇ ਆਏ ਹਾਂ, ਪਰ ਅੱਜ ਪਹਿਲੀ ਵਾਰੀ ਲਾਈਟ ਐਂਡ ਸਾਊਂਡ ਪ੍ਰੋਗਰਾਮ ਰਾਹੀਂ ਉਹਨੂੰ ਵੇਖਣ ਨੂੰ ਵੀ ਮਿਲਿਆ।
ਔਰ ਅੱਜ ਦਾ ਇਹ ਜਿਹੜਾ ਸਮਾਗਮ ਹੈ, ਅੱਜ ਦਾ ਇਹ ਜਿਹੜਾ ਪ੍ਰੋਗਰਾਮ ਸੀਗਾ, ਉਹ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਵਾਂ ਜਿਹੜਾ ਸ਼ਹੀਦੀ ਦਿਹਾੜਾ, ਉਹਨੂੰ ਸਮਰਪਿਤ ਸਮਾਗਮ ਦੇ ਰੂਪ ਦੇ ਵਿੱਚ ਇੱਥੇ ਉਹ ਕਰਵਾਇਆ ਗਿਆ। ਔਰ ਤੁਸੀਂ ਵੇਖਿਆ ਹੋਣਾ ਕਿ ਸ਼ਾਮ ਤੋਂ ਕਿੰਨੀ ਜਿਹੜੀ ਸੰਗਤ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਗੁਰੂ ਪਿਆਰੀ ਸਾਧ ਸੰਗਤ ਜੀ ਹੈ, ਉਹ ਇੱਥੇ ਪਹੁੰਚੇ ਨੇ। ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਹ ਜਿਹੜਾ ਸਮਾਗਮ ਹੈ ਬਹੁਤ ਸਕਸੈਸਫੁਲ ਰਿਹਾ। ਬਹੁਤ ਸਾਡੀ ਉਮੀਦ ਤੋਂ ਵੀ ਜ਼ਿਆਦਾ ਜਿਹੜੀ ਇੱਥੇ ਗੁਰੂ ਪਿਆਰੀ ਸਾਧ ਸੰਗਤ ਹੈ ਉਹ ਆਏ ਹੈ। ਔਰ ਜਿਸ ਸਮੇਂ ਇਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਚੱਲ ਰਿਹਾ ਸੀ, ਪੂਰੇ ਸਟੇਡੀਅਮ ਦੇ ਵਿੱਚ ਬਿਲਕੁਲ ਸ਼ਾਂਤੀ ਜਿਹੜੀ ਸੀਗੀ ਔਰ ਪਿੰਨ ਡ੍ਰੌਪ ਸਾਇਲੈਂਸ ਸੀਗਾ। ਔਰ ਕਿਸ ਤਰੀਕੇ ਨਾਲ ਉਸ ਪੂਰੇ ਪ੍ਰੋਗਰਾਮ ਦੇ ਦੌਰਾਨ ਜਿੰਨੀ ਦੇਰ ਵੀ ਉਹ ਚੱਲਿਆ, ਗੁਰੂ ਦੀ ਜਿੰਨੀ ਵੀ ਸਾਧ ਸੰਗਤ ਸੀਗੀ, ਉਹਨਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ, ਬੜੀ ਭਗਤੀ ਭਾਵਨਾ ਦੇ ਨਾਲ ਉਸ ਪ੍ਰੋਗਰਾਮ ਨੂੰ ਦੇਖਿਆ।
ਸਰ, ਇਹ ਕਿੱਥੇ ਕਿੱਥੇ ਚੱਲ ਰਿਹਾ ਸੀਗਾ ਪੰਜਾਬ ਦੇ?
ਇਹ
ਚਾਰ ਜ਼ਿਲ੍ਹਿਆਂ 'ਚ ਦੱਸਿਆ ਜਾ ਰਿਹਾ ਕਿ ਚਾਰ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਪ੍ਰੋਗਰਾਮ ਸੀਗਾ ਇਹ।
ਵੈਸੇ ਤਾਂ ਜਿਹੜਾ ਪ੍ਰੋਗਰਾਮ ਹੈਗਾ, ਇਹ ਟੂਰਿਜ਼ਮ ਡਿਪਾਰਟਮੈਂਟ ਵੱਲੋਂ ਆਲ ਓਵਰ ਪੰਜਾਬ ਦੇ ਵਿੱਚ ਇਹਦੇ ਸੰਬੰਧੀ ਇੱਕ ਰੋਡ ਮੈਪ ਤਿਆਰ ਹੋਇਆ ਔਰ ਜਿਹੜੇ ਗੁਰੂ ਸਾਹਿਬ ਜੀ ਦੀ ਇਸ ਸ਼ਹੀਦੀ ਨੂੰ ਸਮਰਪਿਤ ਜਿਹੜੇ ਹੈਗੇ ਉਹ ਨਗਰ ਕੀਰਤਨ ਨੇ, ਉਹ ਜਿਹੜੇ ਨਿਕਲਣਗੇ। ਔਰ 20 ਨਵੰਬਰ ਨੂੰ ਜੋ ਨਗਰ ਕੀਰਤਨ ਹੈਗਾ ਫਰੀਦਕੋਟ ਤੋਂ ਬਾਬਾ ਫਰੀਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਜੀ ਤੋਂ ਆਰੰਭ ਹੋਏਗਾ ਔਰ ਆਪਣਾ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਜਿਹੜਾ ਪਿੰਡ ਹੈ ਜਿੱਥੋਂ ਸ਼ੁਰੂ ਹੁੰਦਾ ਹੈ, ਸਾਈਆਂ ਵਾਲੇ ਤੋਂ ਹੁੰਦਾ ਹੋਇਆ ਉਹ ਫਿਰ 7 ਨੰਬਰ ਚੁੰਗੀ ਔਰ 7 ਨੰਬਰ ਚੁੰਗੀ ਤੋਂ ਫਿਰੋਜ਼ਪੁਰ ਸਿਟੀ ਨੂੰ ਔਰ ਸਿਟੀ ਤੋਂ ਨਿਜ਼ਾਮਦੀਨ ਬਸਤੀ ਉਹ ਪਰਲੇ ਰੋਡ ਤੇ ਹੁੰਦਾ ਹੋਇਆ ਇਹ ਫਿਰ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਐਂਟਰ ਕਰੇਗਾ ਔਰ ਦਿਹਾਤੀ ਦੇ ਸਤੀ ਵਾਲੇ ਤੋਂ ਲੈ ਕੇ ਤਲਵੰਡੀ ਭਾਈ ਹੁੰਦਾ ਹੋਇਆ ਮੋਗੇ ਨੂੰ ਅੱਗੇ ਜਾਏਗਾ।
ਸਰ, ਤੁਹਾਡੇ ਵੱਲੋਂ ਕੀ ਤਿਆਰੀਆਂ ਜੋ ਦਿਹਾਤੀ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਪਹੁੰਚੇਗੀ, ਕੀਰਤਨ ਪਹੁੰਚੇਗਾ, ਤੁਹਾਡੇ ਵੱਲੋਂ ਕਿੱਦਾਂ ਦੀ ਤਿਆਰੀਆਂ ਨੇ?
ਦੇਖੋ, ਪਿੰਡ ਪਿੰਡ ਦੇ ਵਿੱਚ ਮੈਸੇਜ ਲਵਾਏ ਗਏ ਨੇ ਪੰਚਾਇਤਾਂ ਰਾਹੀਂ ਔਰ ਆਮ ਆਦਮੀ ਪਾਰਟੀ ਦੇ ਸਾਰੇ ਹੀ ਆਗੂ ਸਾਹਿਬਾਨ, ਜਿੰਨੇ ਵੀ ਸਾਡੇ ਵੱਖ-ਵੱਖ ਵਿੰਗਾਂ ਦੇ ਪ੍ਰਧਾਨ ਸਾਹਿਬ, ਇੰਚਾਰਜ ਸਾਹਿਬਾਨ ਨੇ, ਸਾਰਿਆਂ ਨੂੰ ਮੈਸੇਜ ਲੱਗੇ ਨੇ। ਔਰ ਜੋ ਨਗਰ ਕੀਰਤਨ ਦਾ ਜਿਹੜਾ ਨਗਰ ਕੀਰਤਨ ਜਦੋਂ ਆਏਗਾ, ਬਹੁਤ ਵੱਡੀ ਗਿਣਤੀ।
ਪੂਰੇ ਪੁਖਤਾ ਪ੍ਰਬੰਧ ਕੀਤੇ ਹੋਏ ਆ ਸਾਡੇ, ਤੇ ਮੈਂ ਹੀ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਇੱਥੇ ਸਾਰੇ ਜਣੇ ਆ ਕੇ ਇਸ ਪ੍ਰੋਗਰਾਮ ਨੂੰ ਦੇਖਣ, ਤੇ ਪੁਲਿਸ ਵੱਲੋਂ ਸਾਰੇ ਪੁਖਤਾ ਪ੍ਰਬੰਧ ਹੈ। ਕੋਈ ਸ਼ਰਾਰਤੀ ਅਨਸਰ ਨੂੰ ਅਸੀਂ ਕੋਈ ਸ਼ਰਾਰਤ ਨਹੀਂ ਕਰਨ ਦੇਵਾਂਗੇ।
ਸਰ, ਤੁਸੀਂ ਕਿਵੇਂ ਦੇਖਦੇ ਹੋ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੈ ਕਿ ਬੱਚਿਆਂ ਨੂੰ ਅਵੇਅਰ ਵੀ ਹੁੰਦੇ ਆ, ਉਹਨਾਂ ਨੂੰ ਵੀ ਇਤਿਹਾਸ ਬਾਰੇ ਪਤਾ ਲੱਗਦਾ, ਸ਼ਹਾਦਤਾਂ ਬਾਰੇ ਪਤਾ ਲੱਗਦਾ?
ਬਿਲਕੁਲ ਜੀ, ਇਹ ਆਪਣਾ ਬਹੁਤ ਹੀ ਗੌਰਵਮਈ ਇਤਿਹਾਸ ਹੈ। ਆਪਣੇ ਗੁਰੂ ਸਾਹਿਬਾਨ ਤੋਂ ਆਪਾਂ ਬਹੁਤ ਹੀ ਸਿੱਖਿਆ ਲੈਣੀ ਹੈ। ਖਾਸ ਕਰਕੇ ਬੱਚੇ ਜੇ ਉਹਨਾਂ ਦੇ ਦਿੱਤੇ ਹੋਏ ਸਿੱਖਿਆਵਾਂ ਤੇ ਚੱਲਣ ਤਾਂ ਆਪਣਾ ਜਿਹੜਾ ਸਮਾਜ ਹੋਰ ਨਰੋਆ ਤੇ ਚੰਗਾ ਹੋ ਸਕਦਾ।
ਦੇ ਤਖਤ ਉੱਤੇ ਕਾਬਜ਼ ਹੋ ਗਏ।
ਸਰ, ਅੱਜ ਫਿਰੋਜ਼ਪੁਰ ਦੇ ਵਿੱਚ ਸ਼ਹੀਦਾਂ ਨੂੰ ਜਿਹੜਾ ਸਮਰਪਿਤ ਲਾਈਟ ਐਂਡ ਸਾਊਂਡ ਕਰਵਾਇਆ ਜਾ ਰਿਹਾ, ਕੀ ਉਦੇਸ਼ ਹੈ ਔਰ ਕਿੰਨੇ ਲੋਕ ਆ ਰਹੇ ਆ?
ਜੀ, ਇਹ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈ, ਡਿਪਾਰਟਮੈਂਟ ਆਫ ਟੂਰਿਜ਼ਮ ਵੱਲੋਂ ਅੱਜ ਕੈਂਟ ਬੋਰਡ ਸਟੇਡੀਅਮ ਵਿਖੇ ਹੋ ਰਿਹਾ ਹੈ। ਇਹ ਸਾਡੇ ਬੜੇ ਸਤਿਕਾਰਯੋਗ ਗੁਰੂ ਸਾਹਿਬ ਦੀ ਉਹਨਾਂ ਦੀ ਸ਼ਹਾਦਤ ਨੂੰ ਇੱਕ ਸੈਂਟਰ ਪੂਰਾ ਰੱਖਦੇ ਹੋਏ ਉਹਦੇ ਬਾਰੇ ਸਾਰਾ ਲਈ ਇਹ ਲਾਈਟ ਐਂਡ ਸਾਊਂਡ ਸ਼ੋਅ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਸਾਰੇ ਵੱਖ-ਵੱਖ ਜ਼ਿਲ੍ਹਿਆਂ 'ਚ ਹੋ ਰਿਹਾ ਹੈ ਤੇ ਅੱਜ ਫਿਰੋਜ਼ਪੁਰ ਤੇ ਬਾਕੀ ਹੋਰ ਤਿੰਨ ਸਥਾਨਾਂ ਤੇ ਹੋ ਰਿਹਾ ਹੈ। ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਫਿਰੋਜ਼ਪੁਰ ਵਾਸੀਆਂ ਬਹੁਤ ਵੱਧ ਚੜ੍ਹ ਕੇ ਇੱਥੇ ਆ ਰਹੇ ਹੈ ਤੇ ਲਾਈਟ ਐਂਡ ਸਾਊਂਡ ਸ਼ੋਅ ਦੇਖਣ ਲਈ ਬੱਚੇ ਵੀ ਤੇ ਆਪਣਾ ਸਾਰੀ ਜਿਹੜੀ ਬਾਕੀ ਵੀ ਲੋਕੀ ਹੈ, ਉਹ ਬਹੁਤ ਉਤਸ਼ਾਹ ਦਿਖਾ ਰਹੇ ਹੈ।
ਭਾਈ ਸਾਹਿਬ ਭਾਈ ਮਤੀ ਦਾਸ ਉਹਨਾਂ ਨੂੰ ਆਰੇ ਨਾਲ ਇੱਕ ਹਿੱਸਾ ਇੱਧਰ ਡਿੱਗਿਆ, ਇੱਕ ਹਿੱਸਾ ਇੱਧਰ ਡਿੱਗਿਆ ਤੇ ਸਰੀਰ ਦੇ ਦੋਵਾਂ ਹਿੱਸਿਆਂ ਵਿੱਚੋਂ ਆਵਾਜ਼ ਆ ਰਹੀ ਹੈ, ਜਿਨੀ ਨਾਮ ਧਿਆਇਆ ਗਏ ਮਸਕਤ।
ਚਿਰਦਾ ਗਿਆ ਸਾਜਨ ਦੀ ਉਹ ਬਣ ਬਣ।
ਸਰਕਾਰ ਦਾ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਜਿਨੇ ਕਿ ਸਾਡੇ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਇਹ ਵਾਲਾ ਇਵੈਂਟ ਆਰਗੇਨਾਈਜ਼ ਕਰਵਾਇਆ ਔਰ ਸਾਡੇ ਕੇਜੀਬੀ ਹੋਸਟਲ ਦੇ ਬੱਚਿਆਂ ਨੂੰ ਇਹ ਪ੍ਰੋਗਰਾਮ ਦੇਖਣ ਦਾ ਮੌਕਾ ਮਿਲਾ। ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਪੰਜਾਬ ਸਰਕਾਰ ਦਾ। Thank you so much.
Khalsa Gurdwara Prabandhak committee
ਮੇਰਾ ਨਾਮ ਵਿਸ਼ਾਲੀ ਹੈ ਔਰ ਮੈਂ ਕੇਜੀਬੀ ਹੋਸਟਲ ਦੇ ਵਿੱਚ ਐਜ਼ ਅ ਇੰਸਟ੍ਰਕਟਰ ਜੌਬ ਕਰਦੀ ਹਾਂ।
ਸੰਗਤਾਂ ਨੇ ਇਹਨਾਂ ਨੂੰ ਜ਼ਰੂਰਤ ਹੋਵੇ ਸੂਰਮਾ ਤੇ ਦਾਨ ਕਰਨ ਵਾਲਾ
ਜੀ, ਤੁਹਾਡਾ ਕੀ ਨਾਂ ਹੈ? ਜਿਹੜਾ ਲਾਈਟ ਐਂਡ ਸਾਊਂਡ ਪ੍ਰੋਗਰਾਮ ਵੇਖਣ ਦੇ ਬਾਰੇ ਕੀ ਕਹਿਣਾ ਤੁਹਾਡਾ ਜੀ?
ਮੇਰਾ ਨਾਮ ਅੱਕੀ ਹੈ।
ਪੈਦਾ ਲਾਲ ਮਾਤਾ ਵਿਰਲੀ ਕਰੇ ਕੋਈ ਕੋਈ, ਹਰ ਕੋਈ ਆਪਣੀ ਪੰਡਤ ਚੁੱਕਦਾ ਏ, ਪੰਡ ਕਿਸੇ ਦੀ ਸੀਸ ਤੇ ਧਰੇ ਕੋਈ ਕੋਈ।
ਮੈਂ KGBV hostel ਦੇ ਵਿੱਚ ਪੜ੍ਹਦੀ ਹਾਂ। ਮੇਰਾ ਸਰਕਾਰ ਨੂੰ ਬਹੁਤ ਧੰਨਵਾਦ ਹੈ ਕਿ ਸਾਨੂੰ ਇਹ ਇਵੈਂਟ ਵੇਖਣ ਦਾ ਮੌਕਾ ਮਿਲਿਆ ਅਤੇ ਫਿਰੋਜ਼ਪੁਰ ਵਿੱਚ ਇਹ ਇਵੈਂਟ ਕਰਾਇਆ।
ਮਿੱਠਾ ਬੋਲਿਆ ਤੇ ਦੁਨੀਆ ਖੁਸ਼ ਹੁੰਦੀ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ।
ਕੀ ਨਾਂ ਤੁਹਾਡਾ?
ਉਹ ਖਾਤਰੇ ਆਪਣੇ ਮਰਦੀ ਕੁੱਲ ਦੁਨੀਆ।
ਅੱਕੀ।
ਜੀ, ਬਹੁਤ ਵਧੀਆ ਪੰਜਾਬ ਸਰਕਾਰ ਦਾ ਜਿਹੜਾ ਕਿ ਇਹ ਉਪਰਾਲਾ ਹੈ, ਤਾਂ ਜੋ ਬੱਚਿਆਂ ਨੂੰ ਜਿਹੜੀ ਚੀਜ਼ ਬਾਰੇ ਨਹੀਂ ਪਤਾ, ਉਹਦੇ ਬਾਰੇ ਬੱਚੇ ਜਾਗਰੂਕ ਹੋ ਸਕਣ। ਸਾਨੂੰ ਤਾਂ ਬਹੁਤ ਵਧੀਆ ਲੱਗਾ, ਬਹੁਤ ਆਨੰਦ ਆ ਰਿਹਾ। ਕਵੀਸ਼ਰੀ ਜਥਾ ਲੱਗਾ ਹੈ, ਸੁਣ ਕੇ ਵੀ ਵਧੀਆ ਲੱਗ ਰਿਹਾ। ਹੁਣੇ ਕੁਝ ਟਾਈਮ ਬਾਅਦ ਲਾਈਟ ਸ਼ੋਅ ਵੀ ਜਿਹੜਾ ਚੱਲ ਪਏਗਾ। ਬਹੁਤ ਵਧੀਆ, ਇੱਦਾਂ ਦੇ ਉਪਰਾਲੇ ਪੰਜਾਬ ਸਰਕਾਰ ਨੂੰ ਕਰਦੇ ਰਹਿਣੇ ਚਾਹੀਦੇ ਆ। ਧੰਨਵਾਦ।
ਤੇ ਕਦੇ ਆਪਣੇ ਤਨ ਦੇ ਕੱਪੜੇ। ਆਪ ਜੀ ਨੇ ਭਾਈ ਗੁਰਦਾਸ ਜੀ ਕੋਲੋਂ ਗੁਰਮੁਖੀ, ਸੰਸਕ੍ਰਿਤ ਆਦਿ ਭਾਸ਼ਾਵਾਂ ਅਤੇ ਭਾਰਤੀ ਦਰਸ਼ਨ ਸ਼ਾਸਤਰ ਦੀ ਸਿੱਖਿਆ।
ਆਓ ਤੇਰੀ ਤਾਰ ਲੰਘਾ ਦਿੱਤੇ ਮਾਵਾਂ ਦੇ ਜਾਏ ਦੀ ਤਾਰ।
ਹਿੰਦ ਸਭ ਤੇਰਾ ਦਿਲਬਰਾ, ਹੁਣ ਧਰਮ ਬਚਾਏ। ਕੌਣ ਸਤਿਗੁਰ ਕਿਹੜਾ ਦਿਲਬਰ। ਸਿੱਖ ਨੇ ਵੀ ਜਪਜੀ ਨੂੰ ਆਰੰਭ ਕਰ ਦਿੱਤਾ। ਨਾ ਰਹੀ ਨਿਸ਼ਾਨੀ ਮਾਵਾਂ ਦੇ ਜਾਏ।
ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਦੀ ਧਰਤੀ, ਇਹ ਉਹ ਧਰਤੀ ਜਿਸ ਨੂੰ ਹਮਲਾਵਰਾਂ ਦਾ ਅਨੇਕਾਂ ਵਾਰ ਸਾਹਮਣਾ ਕਰਨਾ ਪਿਆ। ਤੇ ਇਸੇ ਕਰਕੇ ਸਿਆਣੇ ਕਹਿੰਦੇ ਨੇ, ਪੰਜਾਬ ਦੇ ਜੰਮਿਆਂ ਨੂੰ ਨਿੱਤ ਹਰਮਨ ਪਿਆਰੀ ਤੇ ਸਤਿਕਾਰਤ ਸ਼ਖਸੀਅਤ ਬਣ ਕੇ ਉੱਭਰੇ।
ਕਰਨੀ ਹੈ। ਵਿੱਚ ਦੋ ਬਾਈਟਾਂ ਮੈਨੂੰ ਚਾਹੀਦੀਆਂ ਹੋਣਗੀਆਂ ਵੀ ਤੁਹਾਨੂੰ ਪ੍ਰੋਗਰਾਮ ਕਿਵੇਂ ਲੱਗਿਆ।
ਨੀਚੇ ਬੱਚਿਆਂ ਨੂੰ ਵੀ ਬੇਨਤੀ ਹੈ ਕਿ ਕੁਰਸੀਆਂ ਤੇ ਕੁਰਸੀਆਂ ਦੇ ਨਾਲ ਜੇ ਜਗ੍ਹਾ ਬਣਾਈ ਗਈ ਹੈ, ਉੱਥੇ ਬੈਠ ਸਕਦੇ ਹਨ। ਦੀ ਜ਼ਰੂਰਤ ਹੈ ਤਾਂ ਉਹ ਟੇਬਲ ਤੇ ਜਾ ਕੇ ਪੀ ਸਕਦੇ। ਕਿਰਪਾ ਕਰਕੇ ਪਾਣੀ ਦੀਆਂ ਬੋਤਲਾਂ ਨਾ ਸੁੱਟੀਆਂ ਜਾਣ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸਾਂਝ ਪਵਾਉਂਦਾ ਲਾਈਟ ਐਂਡ ਸਾਊਂਡ ਸ਼ੋਅ, ਹਿੰਦ ਦੀ ਚਾਦਰ।
ਤਾਕਤ ਤੇ ਆਤਮਿਕ ਸ਼ਕਤੀ ਦਾ ਸੁਮੇਲ, ਯਾਨੀ ਕਿ ਸਿੱਖ ਵਿੱਚ ਸਿਰਫ ਭਗਤੀ ਹੀ ਨਹੀਂ, ਸੂਰਬੀਰਤਾ, ਨਿਡਰਤਾ, ਨਿਆਂ ਤੇ ਸੁਰੱਖਿਆ ਵਰਗੇ ਗੁਣ ਹੋਣੇ ਵੀ ਜ਼ਰੂਰੀ। ਸ੍ਰੀ ਅਕਾਲ ਤਖਤ ਸਾਹਿਬ ਦੇ ਮਸਲਿਆਂ ਦੇ ਨਾਲ ਨਾਲ ਇਹ ਸਥਾਨ ਰਾਜਨੀਤਿਕ ਤੇ ਧਾਰਮਿਕ ਜੀਵਨ ਦਾ ਕੇਂਦਰ ਬਣ ਗਿਆ, ਦਾ ਪ੍ਰਤੀਕ ਬਣ ਗਿਆ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਮੀਰੀ ਤੇ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਮਾਤਾ ਨਾਨਕੀ ਜੀ ਦੀ ਕੁੱਖੋਂ ਅੰਮ੍ਰਿਤਸਰ ਵਿਖੇ ਗੁਰੂ ਕੇ ਮਹਿਲ ਵਿੱਚ ਹੋਇਆ।
ਜੀ ਮੈਮ, ਅੱਜ ਦੇ ਇਸ ਪਵਿੱਤਰ ਦਿਹਾੜੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਰੀਏ। ਅਸੀਂ ਹਮੇਸ਼ਾ ਸੱਚ ਦੇ ਰਾਹ ਤੇ ਚੱਲਾਂਗੇ, ਧਰਮ ਦੀ ਰੱਖਿਆ ਕਰਾਂਗੇ ਤੇ ਸਭ ਦਾ ਭਲਾ ਸੋਚਾਂਗੇ।
ਦੋ ਸ਼ਬਦ।
ਮੈਂ ਸਭ ਤੋਂ ਪਹਿਲਾਂ ਸਮੂਹ ਪੰਜਾਬ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਮਹੱਤਤਾ ਦੇ ਉੱਪਰ ਗੌਰ ਕਰਨ ਲਈ ਬੇਨਤੀ ਕਰਾਂਗੀ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਾਂਗੀ, ਜਿਨ੍ਹਾਂ ਨੇ ਸਿੱਖੀ ਦੇ ਇਤਿਹਾਸ ਨੂੰ, ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਮਹਾਨ ਸ਼ਹੀਦੀ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਇੱਕ ਵੱਡਾ ਉਪਰਾਲਾ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਸਾਨੂੰ ਆਪਣੇ ਬੱਚਿਆਂ ਤੱਕ ਆਪਣੇ ਮਹਾਨ ਇਤਿਹਾਸ, ਗੌਰਵਮਈ ਇਤਿਹਾਸ ਦੀ ਜਾਣਕਾਰੀ ਪਹੁੰਚਾਉਣੀ ਇਹ ਬਹੁਤ ਜ਼ਰੂਰੀ ਹੁੰਦੀ ਹੈ, ਤਾਂ ਹੀ ਅਸੀਂ ਜਿਉਂਦੇ ਰਵਾਂਗੇ ਜੇਕਰ ਅਸੀਂ ਆਪਣੇ ਇਤਿਹਾਸ ਨੂੰ ਪਛਾਣਾਂਗੇ। ਸੋ ਇੱਕ ਵਿਲੱਖਣ ਸ਼ਹਾਦਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੋ ਪੂਰੇ ਸੰਸਾਰ ਦੇ ਵਿੱਚ ਸ਼ਲਾਘਾਯੋਗ ਹੋਈ, ਪੂਰੇ ਸੰਸਾਰ ਦੇ ਵਿੱਚ ਲੋਕਾਂ ਨੇ ਇਸ ਚੀਜ਼ ਨੂੰ ਇੱਕ ਵਿਲੱਖਣ ਸ਼ਹਾਦਤ ਦੇ ਤੌਰ ਤੇ ਜਾਣਿਆ, ਇਹ ਸਾਡੇ ਪੰਜਾਬ ਦੇ ਬੱਚਿਆਂ ਨੂੰ ਵੀ ਜਾਣਨ ਦੀ ਲੋੜ ਹੈ। ਸੋ ਪੰਜਾਬ ਸਰਕਾਰ ਦਾ ਇਹ ਜੋ ਉਪਰਾਲਾ ਹੈ, ਇਹਦੇ ਲਈ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਧੰਨਵਾਦ।
ਸਰ, ਅੱਜ ਲਾਈਟ ਐਂਡ ਸਾਊਂਡ ਦਾ ਜਿਹੜਾ ਪ੍ਰੋਜੈਕਟ ਫਿਰੋਜ਼ਪੁਰ ਦੇ ਵਿੱਚ ਲਗਾਇਆ ਗਿਆ ਸੀਗਾ ਸਰ, ਕਿੱਦਾਂ ਦਾ ਪ੍ਰੋਜੈਕਟ ਸੀਗਾ ਔਰ ਕੀ ਮੈਸੇਜ ਸੀਗਾ?
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਸਮੁੱਚੀ ਪੰਜਾਬ ਸਰਕਾਰ ਵੱਲੋਂ ਸਿੱਖ ਇਤਿਹਾਸ ਬਾਰੇ ਅੱਜ ਲੋਕਾਂ ਨੂੰ ਲਾਈਟ ਐਂਡ ਸਾਊਂਡ ਸ਼ੋਅ ਰਾਹੀਂ, ਪ੍ਰੋਗਰਾਮ ਰਾਹੀਂ ਜਾਣੂ ਕਰਵਾਇਆ ਗਿਆ। ਵੈਸੇ ਤਾਂ ਸਿੱਖ ਧਰਮ ਬਾਰੇ ਜਿਹੜਾ ਇਤਿਹਾਸ ਹੈ, ਅਸੀਂ ਪੜ੍ਹਦੇ ਆਏ ਹਾਂ, ਸੁਣਦੇ ਆਏ ਹਾਂ, ਪਰ ਅੱਜ ਪਹਿਲੀ ਵਾਰੀ ਲਾਈਟ ਐਂਡ ਸਾਊਂਡ ਪ੍ਰੋਗਰਾਮ ਰਾਹੀਂ ਉਹਨੂੰ ਵੇਖਣ ਨੂੰ ਵੀ ਮਿਲਿਆ। ਔਰ ਅੱਜ ਦਾ ਇਹ ਜਿਹੜਾ ਸਮਾਗਮ ਹੈ, ਅੱਜ ਦਾ ਇਹ ਜਿਹੜਾ ਪ੍ਰੋਗਰਾਮ ਸੀਗਾ, ਉਹ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵਾਂ ਜਿਹੜਾ ਸ਼ਹੀਦੀ ਦਿਹਾੜਾ ਹੈ, ਉਹਨੂੰ ਸਮਰਪਿਤ ਸਮਾਗਮ ਦੇ ਰੂਪ ਦੇ ਵਿੱਚ ਇੱਥੇ ਉਹ ਕਰਵਾਇਆ ਗਿਆ। ਔਰ ਤੁਸੀਂ ਵੇਖਿਆ ਹੋਣਾ ਕਿ ਸ਼ਾਮ ਤੋਂ ਕਿੰਨੀ ਜਿਹੜੀ ਸੰਗਤ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਗੁਰੂ ਪਿਆਰੀ ਸਾਧ ਸੰਗਤ ਜੀ ਹੈ, ਉਹ ਇੱਥੇ ਪਹੁੰਚੇ ਨੇ। ਜ਼ਿਲ੍ਹਾ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਨਾਲ ਇਹ ਜਿਹੜਾ ਸਮਾਗਮ ਹੈ, ਬਹੁਤ ਸਕਸੈਸਫੁਲ ਰਿਹਾ। ਬਹੁਤ ਸਾਡੀ ਉਮੀਦ ਤੋਂ ਵੀ ਜ਼ਿਆਦਾ ਜਿਹੜੀ ਇੱਥੇ ਗੁਰੂ ਪਿਆਰੀ ਸਾਧ ਸੰਗਤ ਹੈ, ਉਹ ਆਏ ਹੈ। ਔਰ ਜਿਸ ਸਮੇਂ ਇਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਚੱਲ ਰਿਹਾ ਸੀ, ਪੂਰੇ ਸਟੇਡੀਅਮ ਦੇ ਵਿੱਚ ਬਿਲਕੁਲ ਸ਼ਾਂਤੀ ਜਿਹੜੀ ਸੀਗੀ ਔਰ ਪਿੰਨ ਡ੍ਰੌਪ ਸਾਇਲੈਂਸ ਸੀਗਾ ਔਰ ਕਿਸ ਤਰੀਕੇ ਨਾਲ ਉਸ ਪੂਰੇ ਪ੍ਰੋਗਰਾਮ ਦੇ ਦੌਰਾਨ ਜਿੰਨੀ ਦੇਰ ਵੀ ਉਹ ਚੱਲਿਆ, ਗੁਰੂ ਦੀ ਜਿੰਨੀ ਵੀ ਸਾਧ ਸੰਗਤ ਸੀਗੀ, ਉਹਨਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ, ਬੜੀ ਭਗਤੀ ਭਾਵਨਾ ਦੇ ਨਾਲ ਉਸ ਪ੍ਰੋਗਰਾਮ ਨੂੰ ਦੇਖਿਆ।
ਸਰ, ਇਹ ਕਿੱਥੇ ਕਿੱਥੇ ਚੱਲ ਰਿਹਾ ਸੀਗਾ ਪੰਜਾਬ ਦੇ? ਚਾਰ ਜ਼ਿਲ੍ਹਿਆਂ 'ਚ ਦੱਸਿਆ ਜਾ ਰਿਹਾ ਕਿ ਚਾਰ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਪ੍ਰੋਗਰਾਮ ਸੀਗਾ ਇਹ।
ਵੈਸੇ ਤਾਂ ਜਿਹੜਾ ਪ੍ਰੋਗਰਾਮ ਹੈਗਾ, ਇਹ ਟੂਰਿਜ਼ਮ ਡਿਪਾਰਟਮੈਂਟ ਵੱਲੋਂ ਆਲ ਓਵਰ ਪੰਜਾਬ ਦੇ ਵਿੱਚ ਇਹਦੇ ਸੰਬੰਧੀ ਇੱਕ ਰੋਡ ਮੈਪ ਤਿਆਰ ਹੋਇਆ ਔਰ ਜਿਹੜੇ ਗੁਰੂ ਸਾਹਿਬ ਜੀ ਦੀ ਇਸ ਸ਼ਹੀਦੀ ਨੂੰ ਸਮਰਪਿਤ ਜਿਹੜੇ ਹੈਗੇ ਉਹ ਨਗਰ ਕੀਰਤਨ ਨੇ, ਉਹ ਜਿਹੜੇ ਨਿਕਲਣਗੇ ਔਰ 20 ਨਵੰਬਰ ਨੂੰ ਜੋ ਨਗਰ ਕੀਰਤਨ ਹੈਗਾ ਫਰੀਦਕੋਟ ਤੋਂ ਬਾਬਾ ਫਰੀਦ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਜੀ ਤੋਂ ਆਰੰਭ ਹੋਏਗਾ ਔਰ ਆਪਣਾ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਜਿਹੜਾ ਪਿੰਡ ਹੈ ਜਿੱਥੋਂ ਸ਼ੁਰੂ ਹੁੰਦਾ ਹੈ, ਸਾਈਆਂ ਵਾਲੇ ਤੋਂ ਹੁੰਦਾ ਹੋਇਆ ਉਹ ਫਿਰ 7 ਨੰਬਰ ਚੁੰਗੀ ਔਰ 7 ਨੰਬਰ ਚੁੰਗੀ ਤੋਂ ਫਿਰੋਜ਼ਪੁਰ ਸਿਟੀ ਨੂੰ ਔਰ ਸਿਟੀ ਤੋਂ ਨਿਜ਼ਾਮਦੀਨ ਬਸਤੀ ਉਹ ਪਰਲੇ ਰੋਡ ਤੇ ਹੁੰਦਾ ਹੋਇਆ ਇਹ ਫਿਰ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਐਂਟਰ ਕਰੇਗਾ ਔਰ ਦਿਹਾਤੀ ਦੇ ਸਤੀ ਵਾਲੇ ਤੋਂ ਲੈ ਕੇ ਤਲਵੰਡੀ ਭਾਈ ਹੁੰਦਾ ਹੋਇਆ ਮੋਗੇ ਨੂੰ ਅੱਗੇ ਜਾਏਗਾ।
ਸਰ, ਤੁਹਾਡੇ ਵੱਲੋਂ ਕੀ ਤਿਆਰੀਆਂ ਜੋ ਦਿਹਾਤੀ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਪਹੁੰਚੇਗੀ, ਕੀਰਤਨ ਪਹੁੰਚੇਗਾ, ਤੁਹਾਡੇ ਵੱਲੋਂ ਕਿੱਦਾਂ ਦੀ ਤਿਆਰੀਆਂ ਹੈਗੀਆਂ?
ਦੇਖੋ, ਪਿੰਡ ਪਿੰਡ ਦੇ ਵਿੱਚ ਮੈਸੇਜ ਲਵਾਏ ਗਏ ਨੇ।